ਕਿਵੇਂ ਸ਼ੁਰੂ ਕਰਨਾ, ਕਿਹੜੀਆਂ-ਕਿਹੜੀਆਂ ਬਿਮਾਰੀਆਂ ਆਉਂਦੀਆਂ, ਦੰਦ ਤੁਹਾਨੂੰ ਦੱਸ ਦਿਆਂਗੇ ਵੀ ਉਮਰ ਦਾ ਕਿਵੇਂ ਪਤਾ ਲੱਗਣਾ ਦੰਦਾਂ ਤੋਂ, ਬੱਕਰੀ ਨੂੰ ਮੋਕ ਲੱਗ ਗਈ ਕਿਵੇਂ ਹਟਾਉਣੀ ਆ, ਬੁਖਾਰ ਚੜ੍ਹ ਗਿਆ ਕਿਵੇਂ ਹਟਾਉਣਾ, ਇਹ ਗੱਲਾਂ ਤੇ ਅੱਜ ਆਪਾਂ ਡਿਸਕਸ ਕਰ ਲਾਂਗੇ, ਹਨਾ। ਇਹ ਹੈਗੀ ਆ ਪੂਰੀ ਜਾਣਕਾਰੀ, ਜਾਂ ਤੁਸੀਂ ਸ਼ੈੱਡ ਕਿਵੇਂ ਤਿਆਰ ਕਰਨਾ, ਬੱਕਰੀ ਕਿੰਨੀ ਉਮਰ ਦੀ ਲੈਣੀ ਆ, ਇਹ ਸਾਰਾ ਕੁਝ ਜਾਣਕਾਰੀ 'ਚ ਆ ਜਾਂਦਾ, ਹਨਾ। ਉਸ ਤੋਂ ਬਾਅਦ ਆ ਜਾਂਦੀ ਹੈ ਯੋਜਨਾ, ਵੀ ਆਪਾਂ ਜਿਹੜਾ ਕੰਮ ਸ਼ੁਰੂ ਕਰਨਾ, ਅੱਜ ਤੁਹਾਡਾ ਮਨ ਬਣ ਗਿਆ, ਤੁਸੀਂ ਟ੍ਰੇਨਿੰਗ ਲੈ ਲਈ, ਤੁਹਾਨੂੰ ਜਿਹੜਾ ਬੇਸਿਕ ਜਾਣਕਾਰੀ ਪਤਾ ਲੱਗ ਗਈ, ਹਨਾ। ਉਸ ਤੋਂ ਬਾਅਦ ਤੁਸੀਂ ਆਪਣਾ ਮਨ ਬਣਾਉਣਾ ਹੈਗਾ ਵੀ ਆਪਾਂ ਯਾਰ ਕਿੰਨੇ ਜਾਨਵਰਾਂ ਤੋਂ ਸ਼ੁਰੂ ਕਰੀਏ। ਉਹਦੇ ਲਈ ਤੁਸੀਂ ਕੀ ਦੇਖੋਗੇ ਵੀ ਸਾਡੇ ਕੋਲੇ ਕਿੰਨੀ ਇਨਵੈਸਟਮੈਂਟ ਆ, ਕਿੰਨੇ ਪੈਸੇ ਲੈ ਕੇ ਆਪਾਂ ਜਾਨਵਰ ਸ਼ੁਰੂ ਕਰਨੇ ਆ, ਕਿੰਨੀ ਆਪਣੇ ਕੋਲੇ ਜਗ੍ਹਾ, ਕਿੰਨਾ ਆਪਾਂ ਟਾਈਮ ਦੇ ਸਕਦੇ ਆ, ਤੇ ਏਰੀਆ ਦੇਖਣਾ ਆਪਣਾ, ਹਨਾ, ਵੀ ਕਿਸੇ ਏਰੀਏ ਦੇ ਵਿੱਚ ਕਿਹੜੀ ਬਰੀਡ ਦੀ ਜ਼ਿਆਦਾ ਡਿਮਾਂਡ ਆ ਜਾਂ ਕਿਸੇ ਏਰੀਏ ਦੇ ਵਿੱਚ ਕਿਹੜੀ ਬਰੀਡ ਦੀ ਆ। ਤੁਹਾਡੇ ਜੋ ਕੋਈ ਰਾਜਸਥਾਨ ਤੋਂ ਭਰਾ ਹੋਊਗਾ, ਰਾਜਸਥਾਨ ਦੇ ਵਿੱਚ ਤੁਸੀਂ ਦੇਖ ਲਓ ਵੀ ਜਿਹੜਾ ਗੁਆਰੇ ਦੇ ਨੀਰੇ ਆ ਸਸਤੇ ਹੈਗੇ ਆ, ਉੱਥੇ ਬੀਟਲ ਬੱਕਰੀ ਵੀ ਆਪਾਂ ਨੂੰ ਘੱਟ ਖਰਚੇ 'ਚ ਪਾਲ ਸਕਦੇ ਆ। ਮਲੇਰਕੋਟਲਾ ਏਰੀਆ ਆ ਗਿਆ, ਉਧਰ ਬੀਟਲ ਬੱਕਰੀ ਦਾ ਹੀ ਜ਼ਿਆਦਾ ਕੰਮ ਆ, ਉੱਥੇ ਤੁਸੀਂ ਬੀਟਲ ਬੱਕਰੀ ਰੱਖ ਸਕਦੇ ਹੋ। ਜਿੱਥੇ ਤੁਹਾਨੂੰ ਪਤਾ ਵੀ ਬਰਬਰੀ ਦੀ ਡਿਮਾਂਡ ਆ, ਜਿਵੇਂ ਆਪਣਾ ਆਹ ਏਰੀਆ ਹੈਗਾ, ਇੱਥੇ ਬਰਬਰੀ ਚੰਗੀ ਡਿਮਾਂਡ ਹੈਗੀ ਆ, ਉੱਥੇ ਤੁਸੀਂ ਬਰਬਰੀ ਦਾ ਕੰਮ ਕਰ ਸਕਦੇ ਹੋ। ਜਿਹੜੇ ਭਰਾ ਹੈਗੇ ਆ ਸ਼ਹਿਰਾਂ ਦੇ ਨੇੜੇ, ਜਿਨ੍ਹਾਂ ਨੇ ਵੱਡੇ ਲੈਵਲ 'ਤੇ ਕੰਮ ਕਰਨਾ ਹੈਗਾ, ਸ਼ਹਿਰਾਂ ਦੇ ਨੇੜੇ ਤੁਸੀਂ ਕਾਟੂ ਮਾਲ ਦਾ ਵੀ ਕੰਮ ਕਰ ਸਕਦੇ ਹੋ, ਕਿਉਂਕਿ ਦੁਕਾਨਾਂ ਹੁੰਦੀਆਂ, ਝਟਕਈ ਹੁੰਦੇ ਆ, ਵਧੀਆ ਡਿਮਾਂਡ ਹੁੰਦੀ ਹੈ ਮੀਟ ਦੀ, ਤਾਂ ਉੱਥੇ ਤੁਹਾਡੇ ਤੋਂ ਡੇਲੀ ਜਿਹੜਾ ਕਟਿੰਗ ਵਾਲਾ ਮਾਲ ਉਹ ਵੀ ਬਹੁਤ ਖਰੀਦਦਾਰ ਹੋਣਗੇ। ਇਹ ਸਾਰੇ ਜਿਹੜਾ ਹੈਗਾ ਆਪਾਂ ਦਿਮਾਗ 'ਚ ਲੈ ਕੇ ਚੱਲਣਾ ਵੀ ਆਪਾਂ ਇਹਦੀ ਵਿਉਂਤਬੰਦੀ ਕਿਵੇਂ ਕਰਨੀ ਆ। ਜਾਣਕਾਰੀ ਤੁਹਾਨੂੰ ਆ ਗਈ, ਉਸ ਤੋਂ ਬਾਅਦ ਵਿਉਂਤਬੰਦੀ ਹੁੰਦੀ ਆ। ਜਿਹੜਾ ਬੰਦਾ ਬਿਨਾਂ ਵਿਉਂਤਬੰਦੀ ਤੋਂ ਕੰਮ ਕਰੂਗਾ, ਉਹਨੂੰ ਬਾਈ ਜੀ ਟਾਈਮ ਬਹੁਤ ਲੱਗੂਗਾ ਕਾਮਯਾਬ ਹੋਣ ਦੇ ਲਈ, ਜਾਂ ਫਿਰ ਉਹ ਫੇਲ ਹੋ ਜਾਊਗਾ ਇਸ ਕੰਮ ਦੇ ਵਿੱਚ। ਵਿਉਂਤਬੰਦੀ ਕਿਸੇ ਵੀ ਕਿੱਤੇ ਲਈ ਜ਼ਰੂਰੀ ਆ। ਅੱਜ ਆਪਾਂ ਮਕਾਨ ਕੋਈ ਪਾਉਣੇ ਆ, ਉਹਦਾ ਨਕਸ਼ਾ ਬਣਾਉਣੇ ਆ, ਮਿਸਤਰੀ ਨਾਲ ਰਾਏ ਕਰਦੇ ਆ, ਇਹ ਵਿਉਂਤਬੰਦੀ 'ਚ ਆ ਜਾਂਦਾ। ਇਹ ਨਾ ਸੋਚੋ ਤੁਹਾਨੂੰ ਕੋਈ ਬੰਦਾ ਕਹਿ ਦੂਗਾ, ਪੁਰਾਣੇ ਜਿਹੜੇ ਬੱਕਰੀਆਂ ਵਾਲੇ ਹੁੰਦੇ ਆ ਕਹਿ ਦਿੰਦੇ ਆ ਵੀ ਯਾਰ ਆਪੇ ਹੌਲੀ ਹੌਲੀ ਵਧੀ ਜਾਣਾ ਕੰਮ, ਸਿੱਖਣ ਦੀ ਕੀ ਲੋੜ ਆ, ਇੱਕ ਵਾਰੀ ਤੁਸੀਂ ਸ਼ੁਰੂ ਕਰੋ। ਪਰ ਇਹ ਕੰਮ ਆ ਜਿਹੜਾ ਤੁਸੀਂ ਬਿਜ਼ਨਸ ਦੇ ਤੌਰ 'ਤੇ ਕਰਨਾ ਹੈਗਾ, ਇਹ ਸੋਚ ਕੇ ਇੱਕ ਇੱਕ ਰੁਪਏ ਦਾ ਧਿਆਨ ਰੱਖਣਾ ਡੇਲੀ ਦਾ, ਵੀ ਬੱਕਰੀ ਨੂੰ ਆਪਾਂ ਜੇ ਪੰਦਰਾਂ ਰੁਪਏ ਡੇਲੀ ਖਰਚਾ ਕਰਨਾ ਹੈਗਾ, ਇਹ ਨਹੀਂ ਸੋਚਣਾ ਵੀ ਉਹ ਅੱਧਾ ਕਿਲੋ ਫੀਡ ਖਾਂਦੀ ਯਾਰ ਕਿਲੋ ਪਾ ਦਿਓ, ਆਪੇ ਖਾਈ ਜਾਊਗੀ ਸਾਰਾ ਦਿਨ। ਕੱਲਾ ਕੱਲਾ ਆਪਾਂ ਖਰਚਾ ਗਿਣਨਾ ਇਹਦਾ, ਫੇਰ ਹੀ ਆਪਾਂ ਨੂੰ ਕੁਛ ਬਚੂਗਾ, ਨਹੀਂ ਤਾਂ ਬੱਕਰੀ ਨੇ ਤਾਂ ਖਾਈ ਜਾਣਾ ਸਾਰਾ ਦਿਨ, ਮੂੰਹ ਮਾਰਨਾ ਹੈਗਾ। ਠੀਕ ਹੈ ਜੀ, ਵਿਉਂਤਬੰਦੀ ਹੈ ਜਿਹੜੀ ਉਹ ਸਭ ਤੋਂ ਜ਼ਰੂਰੀ ਪੁਆਇੰਟ ਹੈਗਾ। ਜਾਣਕਾਰੀ ਤੁਹਾਨੂੰ ਹੋਣੀ ਚਾਹੀਦੀ, ਉਸ ਤੋਂ ਬਾਅਦ ਵਿਉਂਤਬੰਦੀ। ਉਸ ਤੋਂ ਬਾਅਦ ਆ ਜਾਂਦੀ ਹੈ ਜੀ ਜਗ੍ਹਾ ਦੀ ਚੋਣ ਹੈਗੀ ਹੈ ਜਿਹੜੀ ਆਪਾਂ ਜ਼ਮੀਨ ਦੇਖਣੀ ਹੈ ਕਿੱਥੇ, ਹਨਾ।
ਜਿਹੜੀ ਜਗ੍ਹਾ ਦੇਖਣੀ ਆ, ਜਿਹੜੇ ਤਾਂ ਭਰਾ ਹੈਗਾ ਸ਼ਹਿਰਾਂ ਵਾਲੇ, ਉਹਨਾਂ ਨੇ ਤਾਂ ਚਲੋ ਕੋਈ ਪਲਾਟ ਖਾਲੀ ਮਿਲ ਗਿਆ, ਉੱਥੇ ਆਪਦਾ ਫਾਰਮ ਤਿਆਰ ਕਰ ਲੈਣਾ। ਜ਼ਿਆਦਾ ਜਗ੍ਹਾ ਨਹੀਂ ਹੁੰਦੀ, ਆਪਾਂ ਨੂੰ ਥੋੜ੍ਹੀ ਜਗ੍ਹਾ ਸ਼ੈੱਡ ਬਣਾਉਣਾ ਪੈਂਦਾ। ਉਹ ਆਪਾਂ ਅਲੱਗ-ਅਲੱਗ ਸੈਕਸ਼ਨ ਬਣਾ ਲੈਂਦੇ ਆ, ਚਾਹੇ ਕੋਈ ਜਾਲੀ ਲਾਉਂਦਾ ਜਾਂ ਇੱਟਾਂ ਦੀਆਂ ਕੰਧਾਂ ਕੱਢਦਾ ਹੈਗਾ, ਹਨਾ। ਥੋੜ੍ਹੇ ਜਾਨਵਰ ਆਪਣਾ ਰੱਖਣੇ ਹੁੰਦੇ ਆ ਘੱਟ ਜਗ੍ਹਾ ਦੇ ਵਿੱਚ, ਤਾਂ ਉੱਥੇ ਤੁਸੀਂ ਦੇਖੋ ਵੀ ਜਿੱਥੇ ਆਪਾਂ ਥੋੜ੍ਹੀ ਜਗ੍ਹਾ ਦੇ ਵਿੱਚ ਜਾਨਵਰ ਰੱਖਣੇ ਆ, ਉੱਥੇ ਸੈਕਸ਼ਨ ਬਣਾ ਲਓ ਤੇ ਆਪਾਂ ਅਲੱਗ-ਅਲੱਗ ਜਾਨਵਰ ਰੱਖਣੇ ਹੈਗੇ ਆ। ਜਿਹਦੇ ਕੋਲੇ ਜ਼ਿਆਦਾ ਜਗ੍ਹਾ ਖੇਤ ਦੇ ਵਿੱਚ ਆ, ਖੇਤ ਵਾਲੇ ਭਰਾ ਕੀ ਕਰਦੇ ਆ, ਜ਼ਿਆਦਾ ਬਰੀਡ ਰੱਖ ਲੈਂਦੇ ਆ, ਜਿਵੇਂ ਬੀਟਲ ਵੀ ਰੱਖ ਲਈਆਂ, ਬਰਬਰੀ ਵੀ ਰੱਖ ਲਈਆਂ, ਹਨਾ। ਉਹ ਖੁੱਲ੍ਹੀ ਜਗ੍ਹਾ ਦੇ ਵਿੱਚ ਸਾਰਾ ਕੁਝ ਚਲੋ ਸੈਟਿੰਗ ਆ ਜਾਂਦੀ ਆ। ਜਿਹੜੇ ਭਰਾ ਸ਼ਹਿਰ ਵਾਲੇ ਹੈਗੇ ਆ, ਉਹ ਕੋਸ਼ਿਸ਼ ਕਰੋ ਵੀ ਇੱਕ ਬਰੀਡ 'ਤੇ ਕੰਮ ਕਰੋ। ਤੁਹਾਡੇ ਕੋਲੇ ਪੂਰੀ ਪੂਰੀ ਜਗ੍ਹਾ ਹੈਗੀ ਆ, ਇੱਕ ਬਰੀਡ 'ਤੇ ਕੰਮ ਕਰੋ, ਬਰੀਡਰ ਇੱਕ ਰੱਖੋ। ਜਿਵੇਂ ਦਸ ਬੱਕਰੀਆਂ ਕਿਸੇ ਨੇ ਰੱਖਣੀਆਂ, ਫੀਮੇਲ ਜ਼ਿਆਦਾ ਰੱਖੋ, ਕਿਉਂਕਿ ਆਪਾਂ ਬੱਚੇ ਸੇਲ ਕਰਨੇ ਆ, ਬਰੀਡਿੰਗ ਸੈਟਅਪ ਆਪਣਾ। ਬਰੀਡਰ ਜ਼ਿਆਦਾ ਨਾ ਰੱਖੋ, ਇੱਕ ਬਰੀਡਰ ਰੱਖੋ। ਜਗ੍ਹਾ ਦੀ ਚੋਣ ਆ ਜਿਹੜੀ ਮੇਨ ਆ ਜਾਂਦੀ ਹੈ, ਠੀਕ ਹੈ ਜੀ। ਜਿਹਨੇ ਰੱਖਣੀ ਆ ਘਰੇ, ਹਨਾ, ਵੀ ਇੱਕ ਦੋ ਬੱਕਰੀਆਂ, ਚਾਰ ਪੰਜ, ਉਹ ਆਪਾਂ ਪਸ਼ੂਆਂ ਵਾਲੇ ਵਾੜੇ 'ਚ ਵੀ ਰੱਖ ਸਕਦੇ ਹਾਂ। ਜੇ ਕੋਈ ਕਮਰਾ ਵਿਹਲਾ ਪਿਆ ਆਪਣਾ, ਉੱਥੇ ਵੀ ਰੱਖ ਸਕਦੇ, ਕੋਈ ਦਿੱਕਤ ਨਹੀਂ। ਜਿਵੇਂ ਅੱਜ ਕੱਲ੍ਹ ਧਾਰਨਾ ਬਣੀ ਹੋਈ ਆ ਵੀ ਯਾਰ ਇਹਨੂੰ ਸੰਗਲ ਨਹੀਂ ਪਾਉਣਾ, ਰੱਸਾ ਨਹੀਂ ਪਾਉਣਾ, ਬੱਕਰੀ ਲਿੱਸੀ ਹੋ ਜਾਂਦੀ ਆ, ਅੱਗੇ ਇਹਦਾ ਵਾਧਾ ਨਹੀਂ ਹੁੰਦਾ। ਇਹੋ ਜਿਹੀ ਗੱਲ ਨਹੀਂ ਹੁੰਦੀ ਬਾਈ ਜੀ। ਜਿਹਨੇ ਘਰੇ ਰੱਖਣੀ ਆ ਹੁਣ ਦੋ ਚਾਰ ਬੱਕਰੀਆਂ, ਉਹ ਨਾ ਤਾਂ ਫਾਰਮ ਬਣਾ ਸਕਦਾ, ਨਾ ਸ਼ੈੱਡ ਬਣਾ ਸਕਦਾ, ਆਪਣਾ ਖਰਚਾ ਹੀ ਬਹੁਤ ਹੋ ਜਾਊਗਾ। ਬੱਕਰੀ ਨੂੰ ਤੁਸੀਂ ਪੂਰੀ ਖੁਰਾਕ ਦਿੰਦੇ ਰਹੋ, ਚਾਹੇ ਉਹਨੂੰ ਰੱਸਾ ਪਾ ਕੇ ਰੱਖ ਲਓ, ਕੋਈ ਦਿੱਕਤ ਨਹੀਂ। ਆਪਾਂ ਹੁਣ ਤੱਕ ਵੀ ਘਰੇ ਰੱਖੀਆਂ ਬੱਕਰੀਆਂ ਰੱਸੇ ਪਾ ਕੇ ਜਾਂ ਪਿੰਜਰਿਆਂ 'ਚ ਹੀ ਰੱਖਦੇ ਹਾਂ, ਠੀਕ ਆ। ਇਹ ਨਹੀਂ ਸੋਚਣਾ ਵੀ ਅੱਜ ਹੀ ਆਪਾਂ ਵੱਡਾ ਪੰਗਾ ਲੈਣਾ ਵੀ ਆਪਣੇ ਕੋਲੇ ਪੈਸੇ ਥੋੜ੍ਹੇ, ਆਪਾਂ ਪਹਿਲਾਂ ਫਾਰਮ ਬਣਾ ਲਿਆ, ਜਾਨਵਰ ਲਿਆਉਣ ਲਈ ਮੁੜ ਕੇ ਪੈਸੇ ਨਹੀਂ ਰਹਿਣੇ ਆਪਣੇ ਕੋਲੇ। ਇਹ ਚੀਜ਼ ਦਾ ਮੇਨ ਹੈਗਾ। ਫੇਰ ਆ ਜਾਂਦਾ ਜਿਵੇਂ ਸ਼ੈੱਡ। ਸ਼ੈੱਡ ਬਾਰੇ ਆਪਾਂ ਤੁਹਾਨੂੰ ਫਾਰਮ 'ਤੇ ਜਾ ਕੇ ਸਾਰਾ ਸਮਝਾਵਾਂਗੇ ਵੀ ਕਿਵੇਂ ਛੱਤ ਪਾਉਣੀ ਆ, ਕਿਵੇਂ ਖੁਰਨੀਆਂ ਬਣਾਉਣੀਆਂ, ਪਾਣੀ ਵਾਲਾ ਕਿਵੇਂ ਸਾਰਾ ਬਣਾਉਣਾ, ਇਹ ਆਪਣਾ ਪ੍ਰੈਕਟੀਕਲ 'ਚ ਆ ਜਾਊਗਾ ਜੀ। ਸਭ ਤੋਂ ਜਿਹੜੀ ਮੇਨ ਗੱਲ ਹੈਗੀ ਆ, ਜਿੱਥੇ ਬੰਦੇ ਫੇਲ ਹੁੰਦੇ ਆ, ਉਹ ਹੈਗੀ ਆ ਬੱਕਰੀ ਦੀ ਚੋਣ। ਇਹ ਮੇਨ ਪੁਆਇੰਟ ਆ ਜੀ ਜਿੱਥੇ ਅੱਜ ਕੱਲ੍ਹ ਬਹੁਤ ਬੰਦੇ ਫੇਲ ਹੋ ਰਹੇ ਆ। ਇਹਦੇ ਧਿਆਨ ਨਾਲ ਤੁਸੀਂ ਸੁਣ ਲਿਓ, ਹਨਾ। ਬੱਕਰੀ ਦੀ ਜਿਹੜੀ ਚੋਣ ਹੈਗੀ ਉਹ ਕਿਵੇਂ ਕਰਨੀ ਆ। ਬਰੀਡ ਤੁਸੀਂ ਜਿਹੜੀ ਮਰਜ਼ੀ ਸਿਲੈਕਟ ਕਰ ਲਓ, ਤੁਹਾਡਾ ਆਪਣਾ ਹੈਗਾ ਵੀ ਆਪਾਂ ਜਿਵੇਂ ਬਰਬਰੀ ਸਿਲੈਕਟ ਕਰਨੀ ਆ, ਬਰਬਰੀ ਛੋਟੀ ਬੱਕਰੀ ਹੁੰਦੀ ਆ, ਥੋੜ੍ਹੀ ਆਪਾਂ ਨੂੰ ਰੇਟ ਘੱਟ 'ਚ ਮਿਲ ਜਾਂਦੀ ਹੈ, ਇਹਦਾ ਵਾਧਾ ਜ਼ਿਆਦਾ ਹੁੰਦਾ। ਬੀਟਲ ਆ ਗਈ, ਥੋੜ੍ਹੀ ਜਿਹੀ ਵੱਡੀ ਬੱਕਰੀ ਆ ਗਈ, ਇਹਦਾ ਖਾਣ ਪੀਣ ਦਾ ਖਰਚਾ ਵੀ ਜ਼ਿਆਦਾ ਹੈਗਾ। ਅਤੇ ਜਾਂ ਜਿਵੇਂ ਆਪਾਂ ਗੱਲ ਕਰੀਏ ਜਗ੍ਹਾ ਵੀ ਵੱਧ ਭਾਲਦੀ ਹੈਗੀ ਆ, ਰੇਟ ਵੀ ਆਪਾਂ ਨੂੰ ਪੱਚੀ ਤੀਹ ਹਜ਼ਾਰ ਦੇ ਵਿੱਚ ਮਿਲੂਗੀ ਚੰਗੀ ਬੀਟਲ ਬੱਕਰੀ।
ਇਹਦੀ ਚੋਣ ਤੁਸੀਂ ਜਿਵੇਂ ਮਰਜ਼ੀ ਕਰ ਲਓ, ਨਸਲ ਕਿਹੜੀ ਰੱਖਣੀ ਆ, ਪਰ ਜਿਹੜੀ ਜਾਨਵਰ ਦੀ ਆਪਾਂ ਦੇਖਣੀ ਹੈਗੀ ਆ ਉਮਰ। ਇਹਦੇ 'ਚ ਮੇਨ ਹੁੰਦਾ ਉਮਰ, ਨਸਲ ਅਤੇ ਸਿਹਤ। ਉਮਰ ਦਾ ਕਿੱਥੋਂ ਆਪਾਂ ਨੂੰ ਪਤਾ ਲੱਗਣਾ? ਉਮਰ ਦਾ ਆਪਾਂ ਨੂੰ ਪਤਾ ਲੱਗਣਾ ਜੀ ਦੰਦਾਂ ਤੋਂ। ਜਿਵੇਂ ਦੋ ਦੰਦ ਹੋ ਗਈ ਬੱਕਰੀ, ਸਾਲ ਤੋਂ ਉੱਪਰ ਹੋ ਗਈ, ਚਾਰ ਦੰਦ ਹੋ ਗਈ, ਛੇ ਦੰਦ ਹੋ ਗਈ, ਅੱਠ ਦੰਦ ਹੋ ਗਈ। ਤੇ ਆਪਣੇ ਨਾਲ ਠੱਗੀ ਕਿੱਥੇ ਵੱਜਦੀ ਆ? ਆਪਾਂ ਵੱਡੀਆਂ ਬੱਕਰੀਆਂ ਖਰੀਦ ਲੈਂਦੇ ਆ, ਦੇਖਣ 'ਚ ਭਾਰੀਆਂ ਹੁੰਦੀਆਂ, ਪੂਰੀ ਸਿਹਤ ਹੁੰਦੀ ਆ, ਕਈ ਵਾਰੀ ਸੂਣ ਵਾਲੀਆਂ ਹੁੰਦੀਆਂ, ਜਾਂ ਬੰਦੇ ਕੀ ਕਰਦੇ ਆ, ਮੰਡੀਆਂ 'ਤੇ ਪਾਣੀ ਪੂਣੀ ਗੁੜ ਵਾਲਾ ਪਿਆ ਲਿਆਉਂਦੇ ਆ, ਬੜੀਆਂ ਐਂ ਲੱਗਦੀਆਂ ਪੇਟ ਤੋਂ ਬਹੁਤ ਭਾਰੀ ਆ ਯਾਰ, ਤਿੰਨ ਚਾਰ ਬੱਚੇ ਦਊਗੀ, ਆਪਾਂ ਬੱਕਰੀ ਲੈ ਲਓ। ਵੱਡੀ ਉਮਰ ਦੀ ਬੱਕਰੀ ਜਦੋਂ ਆਪਾਂ ਲੈ ਲੈਂਦੇ ਆ ਤਾਂ ਉਹਦੇ 'ਚ ਕੀ ਕੀ ਪਰੇਸ਼ਾਨੀਆਂ ਆਉਂਦੀਆਂ? ਸਭ ਤੋਂ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ ਜੀ ਜਦੋਂ ਜਾਨਵਰ ਵੱਡਾ ਹੋ ਗਿਆ, ਜਿਵੇਂ ਆਪਣੇ ਇਨਸਾਨਾਂ 'ਚ ਹੀ ਲਾ ਲਓ, ਜਿਹੜਾ ਵੱਡੀ ਉਮਰ ਦਾ ਬੰਦਾ ਹੈਗਾ ਉਹਨੂੰ ਬਿਮਾਰੀਆਂ ਵੀ ਜ਼ਿਆਦਾ ਲੱਗਦੀਆਂ ਹੈ ਨਾ, ਉੱਠਿਆ ਬੈਠਿਆ ਨਹੀਂ ਜਾਂਦਾ, ਜੇ ਕੋਈ ਬਿਮਾਰੀ ਬੁਖਾਰ ਆ ਗਿਆ ਲੰਮਾ ਟਾਈਮ ਚੱਲਦਾ ਉਹ। ਵੱਡੀ ਉਮਰ ਦੀਆਂ ਬੱਕਰੀਆਂ ਕੀ ਹੁੰਦਾ, ਇੱਕ ਵਾਰੀ ਤੁਹਾਡੇ ਕੋਲੇ ਬੱਚੇ ਦੇ ਜਾਣੀਆਂ, ਤੁਸੀਂ ਗੱਭਣ ਲੈ ਲਈਆਂ, ਉਸ ਤੋਂ ਬਾਅਦ ਦੁਬਾਰਾ ਉਹਨਾਂ ਨੂੰ ਗੱਭਣ ਹੋਣ ਦੇ ਵਿੱਚ ਟਾਈਮ ਬਹੁਤ ਲੱਗਦਾ, ਛੇਤੀ ਬੱਕਰੀ ਹੈ ਜਿਹੜੀ ਉਹ ਠਹਿਰਦੀ ਨਹੀਂ ਗੀ। ਫਿਰ ਜੇ ਕੋਈ ਬਿਮਾਰੀ ਆ ਗਈ ਉਹ ਵੀ ਉਹਨੂੰ ਲੰਮਾ ਟਾਈਮ ਚੱਲਣੀ ਹੈਗੀ ਆ। ਅਤੇ ਤੁਸੀਂ ਲੰਮਾ ਟਾਈਮ ਫਾਰਮ ਕਰਨਾ ਚਾਰ ਪੰਜ ਸਾਲ ਦੇ ਲਈ, ਉਹ ਤੁਹਾਡੇ ਫਾਰਮ ਦੇ ਵਿੱਚ ਲੰਮਾ ਸਮਾਂ ਟਿਕ ਨਹੀਂ ਸਕਦੀ, ਬਹੁਤ ਜ਼ਿਆਦਾ ਉਹਨੂੰ ਪਰੇਸ਼ਾਨੀਆਂ ਆਉਂਦੀਆਂ। ਜਦੋਂ ਵੀ ਆਪਾਂ ਜਾਨਵਰ ਲੈਣਾ, ਬੱਕਰੀ ਲੈਣੀ ਆ, ਤਾਂ ਉਹਦੀ ਉਮਰ ਦੇਖਣੀ ਹੈਗੀ ਆ। ਕੋਸ਼ਿਸ਼ ਕਰੋ ਜਦੋਂ ਪੱਠਾਂ ਫਾਰਮ ਦੇ ਵਿੱਚ ਪਾਉਣੀ ਆ ਤਾਂ ਉਹ ਦੋ ਚਾਰ ਦੰਦ ਪੱਠਾਂ ਲਓ, ਸਾਲ ਤੋਂ ਦੋ ਢਾਈ ਸਾਲ ਉਮਰ ਦੇ ਵਿੱਚ ਲਓ, ਆਪਦੀ ਨਿਗਾਹ ਦੇ ਵਿੱਚ ਕ੍ਰੋਸ ਕਰਵਾਓ ਉਹਨਾਂ ਨੂੰ। ਜੇਕਰ ਤੁਹਾਡੇ ਕੋਲ ਬਰੀਡਰ ਹੈਗਾ ਤਾਂ ਬਹੁਤ ਵਧੀਆ ਗੱਲ ਆ। ਜੇ ਤੁਹਾਡੇ ਏਰੀਏ ਦੇ ਵਿੱਚ ਕੋਈ ਚੰਗਾ ਬਰੀਡਰ ਆ ਜਿਹਦਾ ਤੁਹਾਨੂੰ ਪਤਾ ਵਧੀਆ ਰਿਜ਼ਲਟ ਆਉਂਦਾ, ਉਸ ਬੱਕਰੇ ਤੋਂ ਕ੍ਰੋਸ ਕਰਾਓ, ਪੱਠਾਂ ਖਾਲੀ ਲਓ ਜੇ ਤੁਸੀਂ ਨਸਲ 'ਤੇ ਕੰਮ ਕਰਨਾ। ਕਿਉਂਕਿ ਤੁਸੀਂ ਮੰਡੀ 'ਚੋਂ ਜਾਂ ਕਿਸੇ ਦੇ ਘਰੋਂ ਪੱਠਾਂ ਲੈਂਦੇ ਹੋ, ਅੱਜ ਕੱਲ੍ਹ ਖਰੀਦ ਵੇਚ ਬਹੁਤ ਬੰਦੇ ਕਰਦੇ ਆ ਹੈ ਨਾ। ਮੇਰੇ ਤੋਂ ਤੁਸੀਂ ਮੰਨ ਲਓ ਪੱਠਾਂ ਲਈਆਂ, ਮੈਂ ਕਹਿ ਦੂੰਗਾ ਬਈ ਯਾਰ ਉਹਨਾਂ ਨੇ ਦਿੱਤੀਆਂ ਚੰਗੇ ਬੱਕਰੇ ਤੋਂ ਬਣੀਆਂ ਸੀ, ਪਰ ਕੀ ਪਤਾ ਕਿਹੜੇ ਬੱਕਰੇ ਤੋਂ ਬਣੀਆਂ ਸੀ। ਤੁਸੀਂ ਉਹਨਾਂ ਨੂੰ ਪੰਜ ਛੇ ਮਹੀਨੇ ਸਾਂਭਿਆ, ਅੱਗੇ ਬੱਚੇ ਤੁਹਾਡੇ ਨਰਮ ਆ ਗਏ, ਮਾੜੇ ਆ ਗਏ, ਕੁਆਲਿਟੀ ਘੱਟ ਆ ਗਈ, ਤੁਹਾਡੀ ਸਾਰੀ ਮਿਹਨਤ ਗਈ। ਉਹੀ ਬੱਚੇ ਤੁਹਾਨੂੰ ਦੋ ਮਹੀਨੇ ਸਾਂਭ ਕੇ ਚਾਰ ਪੰਜ ਹਜ਼ਾਰ ਦਾ ਬੱਚਾ ਵਿਕਣਾ ਤੁਹਾਡਾ। ਅਤੇ ਜੇਕਰ ਤੁਸੀਂ ਵਧੀਆ ਬਰੀਡਰ ਤੋਂ ਕ੍ਰੋਸ ਕਰਾਉਣੇ ਹੋ, ਪੱਠਾਂ ਤੁਹਾਡੀਆਂ ਚੰਗੀ ਕੁਆਲਿਟੀ ਦੀਆਂ ਹੈਗੀਆਂ, ਤਾਂ ਤੁਹਾਨੂੰ ਬੱਚੇ ਵੇਚਣ 'ਚ ਕੋਈ ਦਿੱਕਤ ਨਹੀਂ ਆਉਣੀ। ਜੇ ਮਾਰਕੀਟ ਡਾਊਨ ਆ, ਜਿਵੇਂ ਆਹ ਗਰਮੀ ਦੇ ਦਿਨ ਹੁੰਦੇ ਆ, ਰੇਟ ਘੱਟ ਹੁੰਦੇ ਆ, ਬੱਚਾ ਦੋ ਚਾਰ ਮਹੀਨੇ ਰੋਕ ਲਓਗੇ, ਚੰਗਾ ਰੇਟ ਦੇ ਕੇ ਜਾਊਗਾ। ਪੱਠਾਂ ਮੰਨ ਲਓ ਆ ਗਈਆਂ, ਅੱਗੇ ਤੁਹਾਡਾ ਵਧੀਆ ਫਾਰਮ ਚੱਲੂਗਾ, ਉਹ ਪੱਠਾਂ ਤਿਆਰ ਕਰ ਲਓਗੇ, ਬੱਕਰੇ ਵੇਚ ਦਿਓਗੇ, ਠੀਕ ਆ। ਕੋਸ਼ਿਸ਼ ਇਹ ਕਰੋ ਵੀ ਦੋ ਚਾਰ ਦੰਦ ਪੱਠਾਂ ਲਓ ਜਿਹਨੇ ਨਵਾਂ ਫਾਰਮ ਕਰਨਾ। ਜਿਹਨੇ ਬੱਕਰੀਆਂ ਲੈਣੀਆਂ ਹੈਗੀਆਂ, ਬੱਕਰੀਆਂ ਲਓ ਬਈ ਭਰੋਸੇ ਵਾਲੇ ਬੰਦੇ ਤੋਂ। ਅੱਜ ਕੱਲ੍ਹ ਇਹ ਕੰਮ 'ਚ ਠੱਗੀ ਬਹੁਤ ਹੋ ਗਈ, ਆਪਾਂ ਕਿਸੇ ਨੂੰ ਨਹੀਂ ਮਾੜਾ ਕਹਿੰਦੇ, ਪਰ ਬਹੁਤ ਬੰਦੇ ਆਪਦਾ ਫਾਇਦਾ ਦੇਖਦੇ ਆ।
ਤੁਸੀਂ ਲੈਣ ਜਾ ਵੜੇ, ਬਹੁਤ ਤੁਹਾਨੂੰ ਗੱਲਾਂ ਕਰਨਗੇ ਵੀ ਯਾਰ ਇਹ ਤਾਂ ਵਧੀਆ ਚੰਗੀ ਨਸਲ ਦੀ ਆ, ਫਲਾਨੀ ਲਾਈਨ ਚੋਂ ਆ, ਫਲਾਨੇ ਬੰਦੇ ਦੇ ਘਰੋਂ ਆਈ ਸੀਗੀ, ਆਹ ਬੱਕਰੇ ਤੋਂ ਬਣੀ ਆ, ਪਰ ਬਾਅਦ ਚ ਗੱਲਾਂ ਚੋਂ ਕੱਖ ਨਹੀਂ ਨਿਕਲਦਾ। ਅਸੀਂ ਮੰਡੀਆਂ 'ਚ ਦੇਖਿਆ, ਮੰਨ ਲਓ ਅੱਜ ਬੱਕਰੀ ਕਿਸੇ ਨੇ ਲਈ ਹੈ ਨਾ ਅੱਧਾ ਘੰਟਾ ਪਹਿਲਾਂ, ਉਸ ਤੋਂ ਬਾਅਦ ਕੋਈ ਗਾਹਕ ਆ ਗਿਆ, ਉਹ ਝੂਠ ਮਾਰ ਕੇ ਦੇ ਦਿੰਦੇ ਆ ਬਈ ਤਿੰਨ ਮਹੀਨੇ ਦੀ ਗੱਭਣ ਆ, ਪਰ ਆਪਾਂ ਗਾਰੰਟੀ ਨਹੀਂ ਕਰਦੇ। ਜਿਹੜੀ ਤਿੰਨ ਮਹੀਨੇ ਦੀ ਗੱਭਣ ਆ, ਇੱਥੇ ਕੋਈ ਭਰਾ ਬੈਠਾ ਹੋਊਗਾ ਬੱਕਰੀਆਂ ਵਾਲਾ, ਉਹ ਆਪ ਹੀ ਦੱਸਣ ਲੱਗ ਜਾਂਦੀ ਹੈ। ਤਿੰਨ ਮਹੀਨੇ ਦੀ ਗੱਭਣ ਬੱਕਰੀ ਪੂਰਾ ਪਤਾ ਦਿੰਦੀ ਆ, ਪਰ ਉਹ ਕੀ ਕਰਦੇ ਆ, ਪਾਣੀ ਪੂਣੀ ਨਾਲ ਰਜਾਈ ਹੁੰਦੀ ਆ, ਕਹਿ ਦਿੰਦੇ ਆ ਤਿੰਨ ਮਹੀਨੇ ਦੀ ਗੱਭਣ ਆ, ਪਰ ਅਸੀਂ ਗਾਰੰਟੀ ਨਹੀਂ ਲੈਂਦੇ। ਆਪਣੇ ਨਾਲ ਜਿਹੜਾ ਬੰਦਾ ਆਪਾਂ ਨੂੰ ਦਵਾਉਣ ਆਇਆ ਹੁੰਦਾ, ਜਿਵੇਂ ਦਲਾਲ ਹੁੰਦੇ ਆ ਜਾਂ ਕੋਈ ਹੋਰ ਆਪਣਾ ਜਾਣਕਾਰ ਆ, ਉਹ ਜੇਕਰ ਇਮਾਨਦਾਰ ਆ, ਤੁਹਾਡੀ ਕਿਸਮਤ ਚੰਗੀ ਆ, ਨਹੀਂ ਬਹੁਤ ਬੰਦੇ ਰਲੇ ਹੁੰਦੇ ਆ ਬੱਕਰੀਆਂ ਵਾਲਿਆਂ ਨਾਲ, ਉਹ ਕਹਿ ਕਹਾ ਕੇ ਯਾਰ ਲੈ ਲਾ ਕੋਈ ਨਹੀਂ, ਤਿੰਨ ਮਹੀਨਿਆਂ ਦੀ ਹੋਊਗੀ, ਜੇ ਮਾੜੇ ਬੱਚੇ ਵੀ ਦੇ ਦੇ ਕੋਈ ਨਹੀਂ, ਆਪਾਂ ਗਾਂਹ ਵੇਚ ਦਿਆਂਗੇ, ਬੱਕਰੀ ਚੰਗੀ ਆ, ਨਫਾ ਦੇਣ ਵਾਲੀ ਆ, ਆਪਾਂ ਲੈ ਆਉਣੇ ਆ। ਪਹਿਲਾਂ ਆਪਾਂ ਨੂੰ ਜਾਣਕਾਰੀ ਨਹੀਂ ਹੁੰਦੀ, ਮਹੀਨਾ ਜਦੋਂ ਸਾਂਭ ਲੈਂਦੇ ਆ ਫਿਰ ਆਪਾਂ ਪੁੱਛਦੇ ਆ ਮੇਰੇ ਵਰਗਿਆਂ ਨੂੰ ਵੀਡੀਓ ਪਾ ਕੇ, ਬਾਈ ਬੱਕਰੀ ਲਈ ਸੀ ਤਿੰਨ ਮਹੀਨਿਆਂ ਦੀ, ਯਾਰ ਲੱਗਦਾ ਗੱਭਣ ਹੈਗੀ ਆ ਕਿ ਨਹੀਂ, ਦੇਖੀ ਯਾਰ ਵੀਡੀਓ 'ਚ ਹਨਾ। ਫਿਰ ਆਪਾਂ ਨੂੰ ਪਤਾ ਲੱਗਦਾ ਵੀ ਹੋਰ ਮਹੀਨਾ ਸਾਂਭ ਲਈ ਬੱਕਰੀ ਦਾ ਬਈ ਖਾਲੀ ਆ। ਆਪਣੇ ਕੋਲੇ ਬਰੀਡਰ ਵੀ ਨਹੀਂ ਹੁੰਦਾ, ਆਪਣੇ ਤਿੰਨ ਚਾਰ ਮਹੀਨੇ ਉਹ ਬੇਕਾਰ ਗਏ। ਫਿਰ ਆਪਾਂ ਕ੍ਰੋਸ ਕਰਾਉਣੇ ਆ, ਆਪਾਂ ਝਾਕੀ ਜਾਂਦੇ ਹਾਂ, ਉਹਨੂੰ ਫੀਡ ਵੀ ਪਾਈ ਜਾਂਦੇ ਹਾਂ, ਖਰਚਾ ਵੀ ਕਰੀ ਜਾਂਦੇ ਹਾਂ, ਪਰ ਆਪਣਾ ਨਾਲੇ ਤਾਂ ਪੈਸਾ ਖਰਾਬ ਹੁੰਦਾ, ਨਾਲੇ ਆਪਣਾ ਸਮਾਂ ਖਰਾਬ ਹੁੰਦਾ। ਠੀਕ ਹੈ ਜੀ। ਬੱਕਰੀ।
ਵੀਰੇ, ਮਤਲਬ ਕਿ ਜਿਵੇਂ ਆਪਾਂ ਨੇ ਕ੍ਰਾਸ।